ਜਿਵੇਂ ਇਹ ਕਹਿੰਦੇ ਸੀ ਨਾ ਵੀ ਅਕਾਲੀ ਦਲ ਦਾ ਨਾਂ ਨਿਸ਼ਾਨ ਨਹੀਂ ਰਹਿਣਾ, ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਇਹ ਪੰਥ ਦੀ ਜਥੇਬੰਦੀ ਇਹ ਰਹਿਣੀ ਚੜ੍ਹਦੀ ਕਲਾ 'ਚ। ਆਉਣ ਵਾਲੇ ਸਮੇਂ 'ਚ ਇਹ ਝਾੜੂ ਵਾਲਿਆਂ ਦਾ ਨਾਂ ਨਿਸ਼ਾਨ ਖਤਮ ਹੋ ਜਾਣਾ। ਇਸ ਕਰਕੇ ਇਹ ਮੈਂ ਖਾਸ ਤੌਰ ਤੇ ਕਹਿ ਸਕਦਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਥਾਪੇ ਗਏ ਵਿਧਾਨ ਸਭਾ ਹਲਕਾ ਫਗਵਾੜਾ ਦੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ ਨੂੰ ਸਨਮਾਨਿਤ ਕਰਨ ਲਈ ਪਿੰਡ ਰਾਣੀਪੁਰ ਦੇ ਵਸਨੀਕਾਂ ਵੱਲੋਂ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਵਤਾਰ ਸਿੰਘ ਮੰਗੀ, ਸਰਪੰਚ ਸ਼ਰਨਜੀਤ ਸਿੰਘ ਅਟਵਾਲ, ਗੁਰਦੀਪ ਸਿੰਘ ਖੇੜਾ, ਪਰਮਿੰਦਰ ਸਿੰਘ ਲਾਡੀ, ਅੰਮ੍ਰਿਤਪਾਲ ਸਿੰਘ ਕੁਲਾਰ ਉਚੇਚੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਪਿੰਡ ਵਾਸੀਆਂ ਨੇ ਰਜਿੰਦਰ ਸਿੰਘ ਚਾਂਦੀ ਨੂੰ ਫੁੱਲਾਂ ਦੇ ਹਾਰ ਪਾ ਕੇ ਅਤੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਨਿਵਾਜ ਨਾਲ ਨਿਵਾਜ ਕੇ ਵਧਾਈ ਦਿੱਤੀ। ਇਸ ਮੌਕੇ ਆਪਣੇ ਸੰਬੋਧਨ ਵਿੱਚ ਰਜਿੰਦਰ ਸਿੰਘ ਚਾਂਦੀ ਨੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਪਿੰਡ ਵਾਸੀਆਂ ਦੀ ਬਦੌਲਤ ਹੀ ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਰਪੰਚ ਅਤੇ ਲਗਾਤਾਰ ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਪ੍ਰਧਾਨ ਰਹਿ ਚੁੱਕੇ ਹਨ ਤੇ ਹੁਣ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਦਿਹਾਤੀ ਇੰਚਾਰਜ ਨਿਯੁਕਤ ਕੀਤਾ ਗਿਆ ਹੈ, ਜਿਸ ਲਈ ਉਹ ਪਾ- ਤਹਿ ਦਿਲੋਂ ਪਾਰਟੀ ਅਤੇ ਪਿੰਡ ਵਾਸੀਆਂ ਦੇ ਰਿਣੀ ਹਨ ਅਤੇ ਅੱਗੇ ਵੀ ਰਹਿਣਗੇ। ਇਸ ਮੌਕੇ ਆਮ ਆਦਮੀ ਪਾਰਟੀ ਤੇ ਵਰਦਿਆਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਯੂਥ ਨੂੰ ਵਰਗਲਾਇਆ ਸੀ ਕਿ ਆਮ ਘਰਾਂ ਦੇ ਕਾਕਿਆਂ ਨੂੰ ਹੀ ਵਿਧਾਨ ਸਭਾ ਤੇ ਲੋਕ ਸਭਾ ਦੇ ਉਮੀਦਵਾਰ ਬਣਾ ਕੇ ਜਿਤਾਉਣਗੇ, ਪਰ ਹੁਣ ਤੇ ਹਾਲਾਤ ਅਜਿਹੇ ਹੋਏ ਹਨ ਕਿ ਦੂਜੀਆਂ ਪਾਰਟੀਆਂ 'ਚੋਂ ਉਮੀਦਵਾਰ ਲੱਭ ਕੇ ਆਪਣੇ ਆਮ ਘਰਾਂ ਦੇ ਕਾਕਿਆਂ ਨੂੰ ਘਰਾਂ ਵਿੱਚ ਹੀ ਬਿਠਾ ਛੱਡਿਆ ਹੈ। ਆਮ ਆਦਮੀ ਪਾਰਟੀ ਤੇ ਤੰਜ ਕੱਸਦਿਆਂ ਉਹਨਾਂ ਕਿਹਾ ਕਿ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਅਤੇ ਖਾਣ ਵਾਲੇ ਹੋਰ ਹੁੰਦੇ ਹਨ। ਇਸੇ ਤਰ੍ਹਾਂ ਆਮ ਆਦਮੀ ਪਾਰਟੀ, ਜੋ ਕਿ ਆਮ ਲੋਕਾਂ ਦੀ ਪਾਰਟੀ ਦੱਸਦੇ ਸਨ, ਹੁਣ ਅੱਜ ਕੱਲ੍ਹ ਖਾਸ ਲੋਕਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ, ਜਿਸ ਦਾ ਜਵਾਬ ਆਉਣ ਵਾਲੀਆਂ ਚੋਣਾਂ ਵਿੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਜ਼ਰੂਰ ਦੇਣਗੇ। ਪੂਰੀ ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay Sach ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਜਨਮ ਭੂਮੀ ਰਾਣੀਪੁਰ ਦੇ ਵਿੱਚ ਮੇਰੇ ਹੀ ਵੀਰਾਂ ਨੇ, ਮੇਰੇ ਬਜ਼ੁਰਗਾਂ ਨੇ, ਮੇਰੀਆਂ ਭੈਣਾਂ ਨੇ, ਮੇਰੇ ਨਾਲ ਪਰਿਵਾਰ ਨੇ, ਸਾਰਿਆਂ ਨੇ ਰਲ ਕੇ ਜੋ ਮੇਰਾ ਸਨਮਾਨ ਇੱਥੇ ਰੱਖਿਆ ਸੀਗਾ ਦਾਸ ਦਾ, ਜੋ ਪਾਰਟੀ ਦਾ ਪਾਰਟੀ ਦਾ ਪਹਿਲਾਂ ਤਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਜਿਨ੍ਹਾਂ ਨੇ ਬਦੌਲਤ ਅੱਜ ਜੋ ਮੈਂ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਦਾ ਮੈਨੂੰ ਲਾਇਆ, ਉਹਦੇ ਸਬੰਧ ਦੇ ਵਿੱਚ ਮੇਰੇ ਵੀਰਾਂ ਨੂੰ ਬੜੀ ਖੁਸ਼ੀ ਸੀਗੀ ਕਿ ਅੱਜ ਇਹਨਾਂ ਦਾ ਪਿੰਡ 'ਚ ਸਨਮਾਨ ਤਾਂ ਕਰਨਾ ਆ, ਕਿਉਂਕਿ ਉਹਨਾਂ ਨੂੰ ਇੱਕ ਰੀਝ ਸੀ ਵੀ ਸਾਡੇ ਇਲਾਕੇ ਨੂੰ ਬਹੁਤ ਵੱਡੀ ਸੇਵਾ ਮਿਲੀ ਹੈ। ਇਸ ਕਰਕੇ ਮੈਂ ਖਾਸ ਤੌਰ ਤੇ ਦਿਲਬਾਗ ਸਿੰਘ ਜੀ, ਜਸਵੀਰ ਸਿੰਘ ਜੀ, ਇਹਨਾਂ ਦਾ, ਜਤਿੰਦਰਪਾਲ ਸਿੰਘ ਜੀ ਦਾ, ਸਾਰੇ ਹੀ ਟੀਮ ਦਾ, ਆਪਣੀ ਮੈਂਬਰ ਪੰਚਾਇਤ ਸਾਰੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਦਾਸ ਨੂੰ ਇਹ ਵੱਡਾ ਇੱਕ ਮਾਣ ਬਖਸ਼ਿਸ਼ ਕੀਤਾ। ਇਸ ਕਰਕੇ ਅੱਜ ਬਹੁਤ ਗਿਣਤੀ ਦੇ ਵਿੱਚ ਮੇਰੇ ਭਰਾ ਵੀਰ ਆਏ ਨੇ, ਜਿੱਥੇ ਮੈਂ ਤਿੰਨ ਇਲੈਕਸ਼ਨਾਂ ਪਿੰਡ ਦੇ ਵਿੱਚ ਜਿੱਤੀਆਂ ਨੇ ਲਗਾਤਾਰ, ਉਹਦੇ ਵਿੱਚ ਮੇਰੇ ਭੈਣਾਂ ਦਾ, ਵੀਰਾਂ ਦਾ ਬਹੁਤ ਵੱਡਾ ਯੋਗਦਾਨ ਸੀ। ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਜਿੱਤੀ ਦੋ ਹਜ਼ਾਰ ਅੱਠ 'ਚ, ਦੋ ਹਜ਼ਾਰ ਤੇਰਾਂ 'ਚ ਸੰਮਤੀ ਜਿੱਤੀ, ਦੋ ਹਜ਼ਾਰ ਅਠਾਰਾਂ 'ਚ ਸਰਪੰਚੀ, ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੇਰਾ ਨਗਰ ਬੜੀ ਚੜ੍ਹਦੀ ਕਲਾ 'ਚ ਆ। ਸਾਰੇ ਭੈਣ ਭਰਾ ਪਿਆਰ ਕਰਦੇ ਨੇ, ਪਾਰਟੀ ਨਾਲ ਪਿਆਰ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿਆਰ ਕਰਦੇ ਨੇ।
ਚੰਨੀ ਸਾਹਿਬ, ਇੱਕ ਦਿਹਾਤੀ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੂਬੇ ਵਿੱਚ ਆਈ, ਉਹ ਕਹਿੰਦੇ ਸੀ ਆਮ ਘਰਾਂ ਦੇ ਕਾਕਿਆਂ ਨੂੰ ਅੱਗੇ ਵਧਾਵਾਂਗੇ।
ਹਾਂਜੀ।
ਪਰ ਜਿਹੜੇ ਹੁਣ ਐਮਪੀ ਚੋਣਾਂ ਆ ਰਹੀਆਂ, ਉਹਦੇ ਵਿੱਚ ਤਾਂ ਉਹਨਾਂ ਨੇ ਸਾਰੇ ਆਪਣੇ ਲੀਡਰਾਂ ਨੂੰ ਦੁਬਾਰਾ ਐਮਪੀ ਚੋਣਾਂ ਲਈ ਸ਼ੁਰੂ ਕਰਤਾ, ਉਹਦੇ ਕੀ ਇਫੈਕਟ ਪੈਣਗੇ?
ਹਾਂਜੀ ਹਾਂਜੀ ਉਹਦੀ ਗੱਲ ਇਹ ਹੈ ਜੀ ਸੋਨੀ ਸਾਹਿਬ, ਉਹ ਚੱਕਰ ਕੀ ਆ ਵੀ ਆਮ ਘਰਾਂ ਦੇ ਕਾਕਿਆਂ ਦੀ ਗੱਲ ਕਰਕੇ ਸਾਡੇ ਯੂਥ ਨੂੰ ਬਗਲਾ ਲਿਆ ਵੀ ਅਸੀਂ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਮੈਂਬਰ ਬਣਾਂਗੇ, ਅਸੀਂ ਐਮਪੀ ਬਣਾਂਗੇ, ਅਸੀਂ ਸਾਰੇ ਚੇਅਰਮੈਨ ਬਣਾਂਗੇ ਪੰਜਾਬ ਦੇ ਲੋਕਲ ਲੈਵਲ ਦੇ। ਲੇਕਿਨ ਚੱਕਰ ਕੀ ਹੋਇਆ, ਇਹ ਮਾਇਆ ਦੇ ਜਾਲ 'ਚ ਫਸ ਗਏ। ਇਹਨਾਂ ਦੇ ਪੱਲੇ ਇਸ ਟਾਈਮ ਕੁਛ ਨਹੀਂ। ਦੇਖੋ ਵੇਰਕਾ ਜੀ ਹੁਣ ਕੱਲ ਡਾਕਟਰ ਸਾਹਿਬ ਚੱਬੇਵਾਲ ਸਾਹਿਬ ਆਏ ਆ ਆਮ ਆਦਮੀ ਪਾਰਟੀ ਦੇ ਵਿੱਚ, ਜੇ ਇਹਨਾਂ ਕੋਲ ਆਮ ਘਰਾਂ ਦੇ ਕਾਕੇ ਸੀ ਤੇ ਉਹਨਾਂ ਨੂੰ ਲਿਆਉਣ ਦੀ ਕੀ ਲੋੜ ਪੈ ਗਈ? ਇਸ ਕਰਕੇ ਜ਼ਮੀਨ ਜ਼ਮੀਨੀ ਜਿਹੜੀ ਹਕੀਕਤ ਆ ਉਹਦੇ ਤੇ ਇਹਨਾਂ ਦੇ ਕੋਲ ਕਾਕਿਆਂ ਦੀ ਇਸ ਟਾਈਮ ਜਿਹੜੀ ਟੀਮ ਖਤਮ ਹੋ ਚੁੱਕੀ ਆ, ਕਿਉਂਕਿ ਜਿਹੜੇ ਸਾਡੇ ਵੀਰਾਂ ਨੇ, ਸਾਡੇ ਭੈਣਾਂ ਨੇ, ਸਾਡੇ ਬੱਚਿਆਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਇਹ ਵਿਸ਼ਵਾਸ ਸੀ ਵੀ ਇਹ ਬਦਲਾਅ ਲਿਆਉਣਾ, ਇਹ ਸਾਡੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਗੇ, ਪਹਿਲੀਆਂ ਸਰਕਾਰਾਂ ਕੋਲ ਕਮੀਆਂ ਰਹਿ ਗਈਆਂ। ਲੇਕਿਨ ਉਹਦਾ ਹੋਇਆ ਉਲਟ ਫੇਰ, ਜਿਹੜਾ ਕਿ ਕਰ ਹੀ ਕੁਛ ਨਹੀਂ ਸਕੇ। ਇਸ ਕਰਕੇ ਇਹਨਾਂ ਦੇ ਨਾਲੋਂ ਜਿਹੜਾ ਮੋਹ ਭੰਗ ਹੋ ਗਿਆ ਸਾਡੇ ਯੂਥ ਦਾ ਇਸ ਟਾਈਮ। ਹੁਣ ਤੁਸੀਂ ਆਉਣ ਵਾਲੀ ਲੋਕ ਸਭਾ 'ਚ ਦੇਖ ਲਿਓ ਹੋਣਾ ਕੀ ਆ। ਜਿਵੇਂ ਇਹ ਕਹਿੰਦੇ ਸੀ ਨਾ ਵੀ ਅਕਾਲੀ ਦਲ ਦਾ ਨਾਂ ਨਿਸ਼ਾਨ ਨਹੀਂ ਰਹਿਣਾ, ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਇਹ ਪੰਥ ਦੀ ਜਥੇਬੰਦੀ ਇਹ ਰਹਿਣੀ ਚੜ੍ਹਦੀ ਕਲਾ 'ਚ। ਆਉਣ ਵਾਲੇ ਸਮੇਂ 'ਚ ਇਹ ਝਾੜੂ ਵਾਲਿਆਂ ਦਾ ਨਾਂ ਨਿਸ਼ਾਨ ਖਤਮ ਹੋ ਜਾਣਾ। ਇਸ ਕਰਕੇ ਇਹ ਮੈਂ ਖਾਸ ਤੌਰ ਤੇ ਕਹਿ ਸਕਦਾ, ਸਾਡਾ ਯੂਥ ਵਰਗ, ਸਾਡੇ ਭੈਣ ਤੇ ਸਾਡੇ ਵੀਰ, ਸਾਡੀਆਂ ਮਾਤਾਵਾਂ ਸਾਰੀਆਂ ਜੋ ਇਹਨਾਂ ਦੇ ਬਖਲਾਵੇ 'ਚ ਆਈਆਂ ਸੀ, ਇਸ ਟਾਈਮ ਸਾਰੇ ਇਹਨਾਂ ਤੋਂ ਦੂਰ ਹੁੰਦੇ ਜਾ ਰਹੇ ਆ। ਇਹ ਇਹ ਵੀ ਕਹਿ ਸਕਦੇ ਹਾਂ, ਤੁਸੀਂ ਸਮਝਦੇ ਆ, ਪੱਤਰਕਾਰ ਹੋ ਤੁਸੀਂ, ਤੁਸੀਂ ਰੋਜ਼ ਲੋਕਾਂ ਦੇ ਨਾਲ ਇਹ ਮਤਲਬ ਵਿਚਾਰ ਵਟਾਂਦਰਾ ਕਰਦੇ ਹੋ ਕਿ ਜ਼ਮੀਨੀ ਹਰਕਤ ਦੇ ਵਿੱਚ ਕੋਈ ਕੰਮ ਹੀ ਨਹੀਂ ਹੋਇਆ, ਇੱਕ ਵੀ ਕੰਮ ਨਹੀਂ ਹੋਇਆ ਕੋਈ ਦੋ ਸਾਲ ਦੇ ਵਿੱਚ, ਇੱਕ ਵੀ ਅਸਲੀਅਤ ਕੋਈ ਲੋਕਾਂ ਦੇ ਵਿੱਚ ਸਾਹਮਣੇ ਆਈ ਹੈ? ਕੁਛ ਨਹੀਂ ਆਈ। ਇਸ ਕਰਕੇ ਲੋਕੀ ਕੰਮ ਦੇਖਦੇ ਆ, ਚੰਮ ਪਿਆਰਾ ਕਿਸੇ ਨੂੰ ਨਹੀਂ ਹੈਗਾ, ਗੱਲਾਂ ਨਾਲ ਨਹੀਂ। ਜੇ ਮੈਂ ਕਹਾਂ ਗੱਲਾਂ ਨਾਲ ਮੈਂ ਪਿੰਡ ਦਿਆਂ ਨੂੰ ਨਾਲ ਜੋੜ ਲੂੰ ਕਿ ਨਹੀਂ ਜੋੜਨੇ, ਇਹ ਕੰਮਾਂ ਨਾਲ ਮੇਰੇ ਨਾਲ ਜੋੜਨੇ ਆ। ਇਸ ਕਰਕੇ ਆਮ ਜਿਹੜੇ ਲੋਕ ਨੇ ਉਹ ਇਸ ਟਾਈਮ ਉਹਨਾਂ ਦਾ ਰੁਖ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲ ਹੋ ਗਿਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋ ਗਈ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀਏ, ਜੁੜ ਕੇ ਤੇ ਆਪਾਂ ਆਉਣ ਵਾਲੇ ਪੰਜਾਬ ਦਾ ਭਲਾ ਕਰੀਏ, ਪੰਜਾਬ ਦਾ ਵਿਕਾਸ ਕਰੀਏ।
ਤੇ ਤੁਹਾਡੇ ਪਿੰਡ ਦੇ ਜਿਹੜੇ ਹੋਣਹਾਰ ਅਹ, ਨੁਮਾਇੰਦੇ?
ਅਹ ਚੰਦੀ ਸਾਹਿਬ ਨਮੰਦੀ ਸਾਹਿਬ ਹੋਣਹਾਰ ਨੁਮਾਇੰਦੇ ਹੈਗੇ ਸਾਡੇ ਪਿੰਡ ਦੇ ਜੀ। ਇਹਨਾਂ ਨੇ ਬੜੀ ਮਿਹਨਤ ਕੀਤੀ ਆ ਪਾਰਟੀ ਵਾਸਤੇ ਵੀ, ਸ਼੍ਰੋਮਣੀ ਅਕਾਲੀ ਦਲ ਵਾਸਤੇ ਵੀ, ਔਰ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਵੀ ਰਹਿ ਚੁੱਕੇ ਨੇ ਹੁਣ। ਹੁਣ ਤਾਂ ਚਲੋ ਅਗਲੇ ਇਲੈਕਸ਼ਨ ਆ ਚੁੱਕੀਆਂ ਨੇ।
ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਇਹੋ ਜਿਹੇ ਜਿਹੜੇ ਹੋਣਹਾਰ ਪਿੰਡਾਂ ਦੇ ਵਿੱਚ ਹੈਗੇ, ਉਹਨਾਂ ਨੂੰ ਗਾਹਾਂ ਆਉਣਾ ਚਾਹੀਦਾ। ਹੁਣ ਇਹਨਾਂ ਨੂੰ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਗ੍ਰਾਮੀਣ ਦਾ ਪੇਂਡੂ ਅਹੁਦਾ ਦਿੱਤਾ ਹੈਗਾ ਇਹਨਾਂ ਨੂੰ ਜੀ, ਇੰਚਾਰਜ ਦਿੱਤਾ ਹੈਗਾ ਇਹਨਾਂ ਨੂੰ, ਪ੍ਰਧਾਨ ਬਣਾਇਆ ਹੈਗਾ। ਬਹੁਤ ਵਧੀਆ ਗੱਲ ਇਹ ਹੈ ਕਿਉਂਕਿ ਉਸ ਦੇ ਕਾਬਿਲ ਵੀ ਹੈਗੇ ਆ ਚੰਦੀ ਸਾਹਿਬ, ਇਸ ਅਹੁਦੇ ਦੇ ਕਾਬਿਲ ਵੀ ਹੈਗੇ ਆ ਔਰ ਅਸੀਂ ਪੂਰੀ ਆਸ ਕਰਦੇ ਹਾਂ ਕਿ ਆਪਣੇ ਤਨ ਦੇਹੀ ਦੇ ਨਾਲ, ਤਨ ਮਨ ਧਨ ਨਾਲ ਇਹ ਸੇਵਾ ਕਰਨਗੇ ਅਕਾਲੀ ਦਲ ਦੀ ਔਰ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ ਔਰ ਸਾਡੇ ਪਿੰਡ ਦੀ ਔਰ ਸਾਡੇ ਜਿੱਦਾਂ ਨਗਰ ਦੀ ਸੇਵਾ ਕੀਤੀ ਹੈ, ਇਹ ਤਰੀਕੇ ਨਾਲ ਇਹ ਆਪਣੇ ਜਿਹੜੇ ਇਸ ਪੂਰੇ ਇਲਾਕੇ ਦੇ ਪਿੰਡ ਹੈਗੇ ਉਹਨਾਂ ਵਾਸਤੇ ਵੀ ਉਸੇ ਤਰੀਕੇ ਨਾਲ ਇਹ ਕੰਮ ਕਰਨਗੇ।
ਪਿੰਡ ਦਾ ਸਾਥ ਕਿਹੋ ਜਿਹਾ ਰਹੇਗਾ ਇਹਨਾਂ ਦੇ?
ਬਹੁਤ ਵਧੀਆ, ਪਹਿਲਾਂ ਵੀ ਬਹੁਤ ਵਧੀਆ ਸਾਥ ਰਿਹਾ ਕਿਉਂਕਿ ਇਹਨਾਂ ਨੇ ਆਪ ਹੀ ਪਹਿਲੀ ਬੈਠ ਤੇ ਦੱਸਿਆ ਸੀਗਾ, ਇਹ ਇਹ ਇਲਾਕਾ ਵੀ ਜਾਣਦਾ ਹੈ ਕਿ ਪਹਿਲਾਂ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੀ ਹੈਗੀ ਆ, ਫਿਰ ਇਹਨਾਂ ਨੇ ਬਲਾਕ ਸਮਿਤੀ ਵੀ ਜਿੱਤੀ ਹੈਗੀ ਔਰ ਫਿਰ ਇਹਨਾਂ ਨੇ ਉਸ ਤੋਂ ਬਾਅਦ 'ਚ ਫਿਰ ਪਿੰਡ ਦੇ ਸਰਪੰਚ ਵੀ ਜਿੱਤੀ ਹੈਗੀ ਆ ਔਰ ਪਿੰਡ ਦਾ ਸਹਿਯੋਗ ਇਹਨਾਂ ਦੇ ਨਾਲ ਪੂਰਾ ਹੈਗਾ ਕਿਉਂਕਿ ਪਿੰਡ ਦੇ ਨਾਲ ਹਰ ਥਾਂ ਖੜਦੇ ਆ ਔਰ ਕੰਮ ਵੀ ਕਰਦੇ ਪਿੰਡ ਦੇ।
ਠੀਕ ਹੈ।
ਸਭ ਤੋਂ ਪਹਿਲਾਂ ਮੈਂ ਆਪਣੇ ਨਗਰ ਰਾਣੀਪੁਰ ਤੋਂ ਜਿੰਨੇ ਵੀ ਸਾਡੀ ਪੰਚਾਇਤ ਔਰ ਜਿੰਨੇ ਵੀ ਸੂਝਵਾਨ ਸਾਡੇ ਵੀਰ ਬੈਠੇ ਹੋ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਆਪਣੇ ਨਗਰ ਦਾ ਨਾਮ ਸਰਕਾਰੀ ਦਰਬਾਰੇ, ਜੇ ਆਪਾਂ ਇਕੱਲੇ ਚੰਦੀ ਦੀ ਗੱਲ ਕਰੀਏ, ਉਹ ਤੁਹਾਡਾ ਮੂਹਰੇ ਕੀਤਾ ਹੋਇਆ ਔਰ ਤੁਹਾਡੀ ਮਿਹਨਤ ਆ। ਚੰਦੀ ਸਾਹਿਬ ਜੋ ਉੱਪਰ ਸਰਕਾਰੀ ਦਰਬਾਰੇ ਇਹਨਾਂ ਦਾ ਨਾਂ ਗਿਆ, ਉਹ ਤੁਹਾਡੀ ਸਾਰਿਆਂ ਦੀ ਆਪਣੀ ਮਿਹਨਤ ਆ ਪਿੰਡ ਵਾਲਿਆਂ ਦੀ, ਚਾਹੇ ਰਾਣੀਪੁਰ ਹੋਵੇ ਚਾਹੇ ਜਗਪਾਲਪੁਰ, ਪਿੰਡ ਇੱਕੋ ਹੀ ਆ। ਔਰ ਸਾਨੂੰ ਬਹੁਤ ਵੱਡੇ ਮਾਣ ਵਾਲੀ ਗੱਲ ਇਹ ਮਿਲੀ ਕਿ ਸਾਰੀ ਉਮਰ ਮਿਹਨਤ ਕਰਦੇ ਕਈ ਵੇਲੇ ਇਨਸਾਨ ਨੂੰ ਉੱਤੋਂ ਜ਼ੋਰ ਪਾ ਦਿੰਦੀਆਂ ਪਾਰਟੀਆਂ, ਕੋਈ ਪੈਸੇ ਵਾਲਾ, ਕੋਈ ਕਿਸੇ ਪਾਸਿਓਂ, ਮਿਹਨਤ ਕਰਨ ਵਾਲੇ ਥੱਲੇ ਰਹਿ ਜਾਂਦੇ ਆ। ਤੇ ਪਾਰਟੀ ਨੇ ਬੜਾ ਸੋਚ ਸਮਝ ਕੇ ਫਗਵਾੜੇ ਦਾ ਜਿਹੜਾ ਫੈਸਲਾ ਲਿਆ ਨੱਬਿਆਂ ਪਿੰਡਾਂ ਦੇ ਵਿੱਚ, ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਆਪ ਸਭ ਨੂੰ ਪਤਾ ਕਿ ਕੁਲਾਰ ਸਾਹਿਬ ਦੇ ਜਾਣ ਦੇ ਮਗਰੋਂ ਪਾਰਟੀ ਦੀ ਬਾਗਡੋਰ ਪਿੰਡਾਂ ਦੇ ਵਿੱਚ ਕੋਈ ਵੀ ਇਨਸਾਨ ਨਹੀਂ ਸੀ, ਚਲੋ ਇੱਕ ਦੂਸਰੇ ਨਾਲ ਆਪਾਂ ਮੇਲ ਮਿਲਾਪ ਕਰਦੇ ਸੀ। ਇਹ ਉਹਨਾਂ ਦਾ ਜੋ ਉਹਨਾਂ ਦੇ ਨਾਲ ਕਦਮ ਇਹ ਚੱਲੇ ਚੰਦੀ ਸਾਹਿਬ, ਅਸੀਂ ਤੁਸੀਂ ਜਿੰਨੇ ਵੀ ਸਾਰੇ ਜਾਣੇ, ਇਹ ਉਹ ਸਾਰੀ ਮਿਹਨਤ ਉਹਨਾਂ ਦਾ ਕ੍ਰੈਡਿਟ ਆਪਾਂ ਨੂੰ ਜੋ ਮਿਲਿਆ, ਆਪਣੇ ਨਗਰ ਨੂੰ ਮਿਲਿਆ। ਆਪਾਂ ਸਭ ਤੋਂ ਪਹਿਲਾਂ ਭੋਗਪੁਰ ਵਾਲੇ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਆਪਣੇ ਨਗਰ ਸ਼੍ਰੋਮਣੀ ਅਕਾਲੀ ਦਲ ਦੀ ਜੋ ਪ੍ਰਧਾਨ ਸਾਹਿਬ ਦੀ ਸੋਚ ਆ, ਸੁਖਬੀਰ ਸਾਹਿਬ ਦੀ, ਉਹਨਾਂ ਨੇ ਸਾਨੂੰ ਕਿਸੇ ਮਾਣ ਲਈ ਇਹ ਇਨਸਾਨ ਨੂੰ, ਸਾਡੇ ਨੂੰ, ਸਾਡੇ ਭਰਾ ਨੂੰ, ਵੱਡੇ ਵੀਰ ਨੂੰ ਹਲਕਾ ਇੰਚਾਰਜ ਲਾਇਆ। ਔਰ ਅਸੀਂ ਪੂਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਆ, ਜਿੰਨੇ ਵੀ ਆਪਣੇ ਆਂਢ ਗੁਆਂਢ ਹੋਰ ਵੀ ਰਿਸ਼ਤੇਦਾਰ ਸੀ, ਪੂਰੇ ਪੂਰੇ ਆਪਣੇ ਕੰਮਕਾਰ ਦੇ ਵਿੱਚ ਔਰ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਪੂਰੇ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਪਰਮਾਤਮਾ ਦੋ ਨਹੀਂ, ਚਾਰ ਨਹੀਂ, ਲੱਖਾਂ ਖੁਸ਼ੀਆਂ ਬਖਸ਼ਿਸ਼ ਕਰ ਦਿੰਦਾ ਜਦੋਂ ਦਿਆਲ ਹੁੰਦੇ। ਇਹ ਸਾਡੇ ਛੋਟੇ ਵੀਰ ਨੇ, ਨਗਰ ਦਾ ਬਹੁਤ ਵੱਡਾ ਸਾਨੂੰ ਮਾਣ ਹੈ ਇਸ ਗੱਲ ਦਾ। ਇਹਦੀ ਮਿਹਨਤ ਵੀ ਵਾਕਿਆ, ਜਿੱਦਾਂ ਜੀਤ ਰਾਮ ਚੇਅਰਮੈਨ ਸਾਹਿਬ ਕਹਿ ਗਿਆ ਵੀ ਮਿਹਨਤ ਵੀ ਬਹੁਤ ਕੀਤੀ ਆ। ਦੇਖੋ, ਹਰ ਇੱਕ ਚੋਣ ਲੜਨੀ, ਪਿੰਡ ਦਾ ਸਹਿਯੋਗ ਰੱਖਣਾ, ਸਭ ਤੋਂ ਵੱਡਾ ਤਾਂ ਇਹੀ ਹੁੰਦਾ ਜਿਹੜਾ ਪਿੰਡ ਦੇ ਨਾਲ ਮਾਣ ਵਾਧਾ ਹੈ। ਨਹੀਂ ਤਾਂ ਬਹੁਤ ਲੀਡਰ ਇੱਦਾਂ ਦੇ ਹੁੰਦੇ ਵੀ ਪਿੰਡ ਦੇ ਵਿੱਚ ਤਾਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੁੰਦਾ। ਵੈਸੇ ਮਾਫ ਕਰਨਾ ਜੇ ਮੈਨੂੰ ਗੱਲਾਂ ਬੋਲ ਜਾਂਦੀਆਂ ਸੱਚੀਆਂ, ਭਈ ਪਿੰਡ ਦੇ ਵਿੱਚ ਪੁੱਛਦਾ ਕੋਈ ਨਹੀਂ ਹੁੰਦਾ, ਬਾਹਰ ਸ਼ਹਿਰਾਂ ਜਾ ਕੇ ਲੀਡਰ ਕਹਾਉਂਦੇ ਆ। ਇਹ ਸਾਡੇ ਇਹੋ ਜਿਹਾ ਲੀਡਰ ਆ ਵੀ ਇਹਦਾ ਪਿੰਡ ਤੋਂ ਵੀ ਬਹੁਤ ਜ਼ਿਆਦਾ ਮਾਣ ਆ। ਦੇਖੋ, ਪਿੰਡ ਦੀ ਸਰਪੰਚੀ ਲੜਨੀ ਕੋਈ ਛੋਟੀ ਮੋਟੀ ਗੱਲ ਨਹੀਂ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨੀ, ਬਲਾਕ ਸੰਮਤੀ ਦੀ ਚੋਣ ਲੜਨੀ, ਇਹ ਵੀ ਗੁਰੂ ਦੀ ਅਪਾਰ ਕਿਰਪਾ ਹੈ। ਜਿੱਦਾਂ ਸਾਡਾ ਇਕੱਠ ਪਿੱਛੇ ਹੋਇਆ ਕਲਾਸ ਸਾਹਿਬ ਤੋਂ ਬਾਅਦ ਉੱਥੇ ਅਕਾਲੀ ਗੁਰਦੁਆਰੇ, ਉੱਥੇ ਜਿੰਨੇ ਵੀ ਬੁਲਾਰੇ ਬੋਲਣ ਇਹੀ ਕਹੀ ਜਾਣ, ਦੇਖੋ ਜੀ, ਇਹ ਤਾਂ ਬਿਨਾਂ ਕਮਾਂਡ ਤੋਂ ਸਾਡੀ ਕੀ ਮੀਟਿੰਗ ਆ, ਬਿਨਾਂ ਕਮਾਂਡ ਤੋਂ। ਚਲੋ ਦਾਸ ਨੂੰ ਟਾਈਮ ਨਹੀਂ ਮਿਲਿਆ, ਬੁਲਾਰੇ ਬਹੁਤ ਸੀਗੇ। ਮੈਂ ਕੰਦੀ ਸਾਹਿਬ ਨੂੰ ਬਾਅਦ ਕਿਹਾ, ਮੈਂ ਕਿਹਾ ਜੇ ਦੋ ਮਿੰਟ ਮੈਨੂੰ ਟਾਈਮ ਦੇ, ਮੈਂ ਪੁੱਛਦੇ ਵੀ ਕਮਾਂਡ ਕਿੱਦਾਂ ਹੁੰਦੀ ਆ। ਜਦੋਂ ਇਹ ਇੱਕ ਚੰਦੀ ਸਾਹਿਬ ਸਾਡੇ ਦਿਹਾਤੀ ਪ੍ਰਧਾਨ ਸੁਨਾਮ ਸਿੰਘ ਅਲਸੀ ਸ਼ਹਿਰੀ ਪ੍ਰਧਾਨ, ਇਹਨਾਂ ਨੇ ਮੀਟਿੰਗ ਕੀਤੀ ਵੀ ਹੋਰ ਕਮਾਂਡ ਕਿੱਦਾਂ ਹੱਥ ਆਉਂਦੀ ਹੁੰਦੀ, ਕਮਾਂਡ ਇੱਦਾਂ ਹੀ ਹੁੰਦੀ ਆ। ਹੁਣ ਸਾਨੂੰ ਹੋਰ ਵੀ ਵੱਡਾ ਮਾਣ ਬਖਸ਼ਿਆ ਜਿਹੜਾ ਇਹਨਾਂ ਨੂੰ ਦਿਹਾਤੀ ਦਾ ਇੰਚਾਰਜ ਲਾਤਾ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਪਰਮਾਤਮਾ ਬਖਸ਼ੇ ਕਰੇ, ਨਹੀਂ ਲੰਬੀ ਉਮਰ ਕਰੇ। ਬਾਕੀ ਆਪਣੇ ਪਿੰਡ।